ਸਾਰੇ ਹੀ ਵਪਾਰੀ ਵੀਰਾਂ ਨੂੰ ਦੱਸਿਆ ਜਾਂਦਾ ਹੈ ਔਰ ਕਿਸਾਨ ਵੀਰਾਂ ਨੂੰ ਵੀ ਜਿਹੜੀ ਆਪਣੀ ਤੁੰਗ ਵਾਲੀ ਮੰਡੀ ਲੱਗਦੀ ਸੀ ਬੱਕਰਿਆਂ ਦੀ, ਤੁੰਗ ਵਾਲੀ ਮੰਡੀ ਬੱਕਰਿਆਂ ਦੀ ਲੱਗਦੀ ਸੀ, ਉਹੀ ਮੰਡੀ ਹੁਣ ਜਦੋਂ ਆਪਾਂ ਬਠਿੰਡੇ ਤੋਂ ਮਾਨਸਾ ਨੂੰ ਜਾਂਦੇ, ਤਲਵੰਡੀ ਨੂੰ ਜਾਂਦੇ ਹਾਂ, ਮਾਨਸਾ ਤਲਵੰਡੀ ਰੋਡ ਕਟਾਰ ਸਿੰਘ ਵਾਲਾ ਟੱਪ ਕੇ ਸੁਨਸਾਨ ਇੱਧਰ ਉਹ ਕਲੋਨੀ ਬਣੀ ਹੈ ਸੱਜੀ ਸਾਈਡ ਤੇ, ਉਹਦੇ ਜਮਾ ਸਾਹਮਣੇ ਆਪਣੀ ਉਹ ਮੰਡੀ ਲੱਗਿਆ ਕਰੂ ਜਿਹੜੀ ਤੁੰਗ ਵਾਲੀ ਲੱਗਦੀ ਸੀ। ਉਹੀ ਮੰਡੀ ਉੱਥੇ ਕਟਾਰ ਸਿੰਘ ਵਾਲਾ ਟੱਪ ਕੇ ਸੁਨਸਾਨ ਜਿਹੜੀ ਕਲੋਨੀ ਬਣੀ ਹੈ ਉਹਦੇ ਸਾਹਮਣੇ ਆਪਣੀ, ਉੱਥੇ ਤੰਬੂ ਲੱਗਿਆ, ਪਾਣੀ ਦੀ ਸਹੂਲਤ ਹੈ, ਹਰ ਇੱਕ ਚੀਜ਼ ਦੀ ਸਹੂਲਤ ਮਿਲੂਗੀ। ਸੋ ਸਾਰੇ ਵਪਾਰੀਆਂ ਨੂੰ ਦੱਸਿਆ ਜਾਂਦਾ ਵੀ ਜਿਹੜੀ ਕੱਲ੍ਹ ਨੂੰ ਵੀਰਵਾਰ ਨੂੰ ਤੁੰਗ ਵਾਲੀ ਮੰਡੀ ਲੱਗਦੀ ਸੀ, ਉਹ ਕਟਾਰ ਸਿੰਘ ਵਾਲਾ ਟੱਪ ਕੇ ਸੁਨਸਾਨ ਕਲੋਨੀ ਦੇ ਸਾਹਮਣੇ ਆਪਣੀ ਚਾਰ ਕਿੱਲੇ ਉੱਥੇ ਜ਼ਮੀਨ ਲਈ ਵੀ ਹੈ, ਉੱਥੇ ਲੱਗੂ ਕੱਲ੍ਹ ਨੂੰ।
ਸਰਕਾਰ ਵੱਲੋਂ
ਉਹ ਸਰਕਾਰ ਬਿਨਾਂ ਮਨਜ਼ੂਰ ਹੈ ਉੱਥੇ ਮੰਡੀ ਉਹ, ਤੇ ਉਹ ਮੰਡੀ ਬੱਕਰਿਆਂ ਦੀ ਮੰਡੀ ਹਰ ਵੀਰਵਾਰ ਕਟਾਰ ਸਿੰਘ ਵਾਲਾ ਟੱਪ ਕੇ ਸੁਨਸਾਨ ਉਹ ਹੈ ਕਲੋਨੀ, ਜਦੋਂ ਬਠਿੰਡੇ ਤੋਂ ਮਾਨਸਾ ਨੂੰ ਜਾਂਦੇ ਆ, ਜੇ ਮਾਨਸਾ ਮੰਨਿਓ ਜਾਂ ਤਲਵੰਡੀ ਮੰਨਿਓ ਬਠਿੰਡੇ ਨੂੰ ਆਉਂਦੇ ਆ, ਤਾਂ ਵੀ ਉਹ ਕੋਟਸ਼ਮੀਰ ਤੋਂ ਅੱਗੇ ਹੈ ਡੇਢ ਕਿਲੋਮੀਟਰ, ਕਟਾਰ ਸਿੰਘ ਵਾਲੇ ਤੋਂ ਵੀ ਕਿਲੋ ਡੇਢ ਕਿਲੋਮੀਟਰ ਦੀ ਅੱਗੇ ਹੈ। ਸੋ ਸਾਰੇ ਬੱਕਰੇ ਵਾਲੇ ਵੀਰਾਂ ਨੂੰ, ਬੱਕਰੀਆਂ ਜੋ ਵੀ ਕਿਸੇ ਨੇ ਆਪਦਾ ਮਾਲ ਵੇਚਣਾ ਜਾਂ ਖਰੀਦਣਾ, ਵਪਾਰੀ ਵੀਰਾਂ ਨੂੰ ਵੀ ਇਹੀ ਬੇਨਤੀ ਹੈ ਵੀ ਮੰਡੀ 'ਚ ਆਓ ਤੇ ਮੰਡੀ ਦਾ ਲਾਭ ਉਠਾਓ।